ਇਹ ਫੁੱਲੇ ਦੀ ਮਕਰਦੇ ਸ਼ਬਦਾਚਿੰਨਤਾ ਕਰਦਾ ਹੈ ਪਰ ਜ਼ਰੂਰੀਅਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾ ਕਰਮ ਬਹੁਤ ਭਾਰੀ ਕੱਟ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ। ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜੀ ਨਫ਼ਰਤ ਹੋਵੇ। ਲੇਕਿਨ ਇਸ ਤਰ੍ਹਾਂ ਦੀ ਘਟਨਾ ਕਰ ਨੂੰ ਇੰਜ਼ਾਮ ਦੇਣਾ ਮੈਂ ਕਹਿੰਦਾ ਬਹੁਤ ਵੱਡਾ ਗੁਨਾਹ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੁੰਦੇ ਨਾਲ ਜਿੰਦਾ ਵੀ ਕਰਦਾ ਔਰ ਨਾਲ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹੁੰਦਾ ਕਿ ਕਿਰਪਾ ਕਰਕੇ ਇਹੋ ਜਿਹੇ ਅੰਸਰਾਂ ਦੇ ਖਿਲਾਫ ਜਾਂ ਸਾਜ਼ਿਸ਼ ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਸ ਸਾਜ਼ਿਸ਼ ਦੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਨਾ ਤੇ ਛੱਡਣਾ ਨਹੀਂ ਚਾਹੀਦਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਬੇਸ਼ੱਕ ਸਾਡੇ ਮਤਭੇਦ ਹੋਣ ਪਾਰਟੀ ਲੈ ਪਰ ਲੇਕਿਨ ਸੁਪਿੰਸਿੰਗ ਬਾਦਮੀ ਤੱਕ ਕਿਸੇ ਦਾ ਹੁੰਦਾ ਹੈ ਕਿਸੇ ਦਾ ਕਰਵਾਦਾ ਹੈ ਕਿਸੇ ਦਾ ਪਰ ਇਸ ਗੱਲ ਦੀ ਮੈਂ ਨਿੰਦਾ ਕਰਦਾ हूं ਨਾਲ ਹੀ ਨਾਲ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਆਗਿਆ ਹੁਣ ਤਾਂ ਸਾਡੇ ਗਲਾ ਨੂੰ ਪੈ ਗਿਆ ਗੁਰੂ ਜਾਨਾਂ ਦੀਆਂ ਧਮਕੀਆਂ ਬਹੁਤ سارے ਲੀਡਰਸ਼ਿਪਾਂ ਨੂੰ ਹੋਈਏ ਹਾਦਸੇ ਦਾ ਇੰਤਜ਼ਾਰ ਕਰ ਰਹੇ ਬਾਬਾ ਸਦੀਕੀ ਨਾਲ ਹਾਦਸਾ ਹੋ ਗਿਆ ਨਾ ਬਾਬਾ ਸਦੀਕੀ ਨੂੰ ਮਾਰ ਕੇ ਚਲਾ ਗਿਆ ਬਿਸ਼ਨੋਈ ਗਰੁੱਪ ਦਾ ਬੰਦਾ ਬਿਸ਼ਨੋਈ ਫਿਰ ਤੁਹਾਡੇ ਸਾਹਮਣੇ ਘਟਨਾ ਕਰਮ ਇਨਜ਼ਾਮ ਦਿੱਤਾ ਗਿਆ ਚੁਟਾਲਾ ਸਾਥੀ ਪਾਰਟੀ ਦਾ ਪ੍ਰਧਾਨ ਉੜਾ ਦਿੱਤਾ ਗਿਆ ਜਿਹੜਾ ਅਬੇ ਸਿੰਘ ਚੁਟਾਲਾ ਦਾ ਫਿਰ ਉਸ ਤੋਂ ਬਾਅਦ ਹੋਰ ਵੀ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉਥੋਂ ਦਾ ACP ਹੈ ਕੋਈ ਗੱਲ ਕਹਿ ਰਿਹਾ ਸੀ ਕਿ ਅਸੀਂ ਇਸ ਵਿਅਕਤੀ ਤੇ ਨਜ਼ਰ ਬਣਾਈ ਸੀ ਨਜ਼ਰਕਾਰੀ ਬਣਾਈ ਸੀ ਦੇਖ ਰਿਆ ਸੀ ਕਿ ਕਿਦੋਂ ਗੋਲੀ ਮਾਰਦਾ ਹੋ ਨਜ਼ਰ ਬਣਨੋਂ ਆਂਦਾ ਕੀ ਮਤਲਬ ਹੋਇਆ ਉਹਨੂੰ ਫੜ ਕੇ ਪਹਿਲੇ ਹੀ ਅੰਦਰ ਦੇਣਾ ਚਾਹੀਦਾ ਸੀ ਸੋ ਨਜ਼ਰ ਬਣਾਈ ਰੱਖੀ ਜੀ ਲੋ ਤੁਹਾਨੂੰ ਸ਼ੱਕ ਹੋ ਗਿਆ ਕਿ ਤੁਸੀਂ ਇੰਤਜ਼ਾਰ ਕਰ ਰਹੇ ਸੀ ਗੋਲੀ ਹਿੱਕ 'ਚ ਵੱਜੇ ਸੋ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਹਾਲਾਤ ਕਾਬੂ 'ਚ ਨਹੀਂ ਹਨ ਇਹ ਹਰ ਵਿਅਕਤੀ ਕਹਿ ਰਿਹਾ ਹੈ ਅਜੇ ਤਾਂ ਹਜ਼ਾਰਾਂ ਐਸੇ ਲੋਕ ਨੇ ਜਿਹੜੇ ਘਰ ਬੈਠੇ ਫਰੋਦੀਆਂ ਦੇ ਦਿੰਦੇ ਆ ਜਿੰਨਾ ਚਿਰ ਜ਼ਰੂਰਤ ਨਹੀਂ ਹੈ ਕਿ ਉਹ ਸਾਹਮਣੇ ਆ ਕੇ ਦਰਖਾਸਤ ਦੇ ਸਕਣ ਜੇ ਲੀਡਰਾਂ ਦੇ ਨਾਲ ਇਹੋ ਜਿਹੇ ਹਾਲਾਤ ਨੇ ਜੈਡ ਪਲਸ ਪੁਟੇਤੀ ਦੇ ਇਹ ਹਾਲਾਤ ਨੇ ਤੇ ਆਮ ਵਿਅਕਤੀ ਦੇ ਕੀ ਹਾਲਾਤ ਹੋਣਗੇ ਇਹ ਅੰਦਾਜ਼ਾ ਲਾ। ਸਧਾਰਮਿਕ ਪੱਧਰ 'ਤੇ ਪਿਸਤਲ ਲੈ ਕੇ ਆਣਾ کہیں ਨਾ کہیں ਮੰਨਤੇ ਹੈ ਕਿ ਪੁਲਿਸ ਕੇ ਵਿੱਚ ਦੇਖੋ ਭਾਈ ਜੋ देखो धार्मिक स्थल पर जो पिस्टल लेके आ गया या नहीं आ गया जो मारने वाला है जब गुना करने वाला है उसके लिए कोई धार्मिक स्थल नहीं स्थान नहीं है कोई ऐसी चीज नहीं है वो तो अपने मिशन के साथ की हैं तो पुलिस की चूक मानते हैं सर आप आपको कह तो दिया मैं पुलिस की चूक का बोलने से थोड़ी होगा आप लोग को कह दिया नहीं मैं तो ਦੇ ਕੋਗਾ ਭਰੋਸਾ ਕਿਸੇ ਤੇ ਮੈਂ ਇਸ ਗੱਲ ਦਾ ਮਜੀਠੀਆ ਸਾਹਿਬ ਕੀ ਕਹਿੰਦੇ ਹੈ ਜਾਂ ਨਹੀਂ ਕਹਿੰਦੇ ਮੈਨੂੰ ਮਜੀਠੀਆ ਸਾਹਿਬ ਦੀ ਜਾਨ ਨਾਲ ਕੋਈ ਮਤਲਬ ਨਹੀਂ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਇਸ ਤਰ੍ਹਾਂ ਦੀ ਕਟਨਾ ਕਰਮ ਦੇ ਬਾਰੇ 100% ਖਰਾਫ ਹੈ ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਜਿਹੜੀ ਲੋਕ ਉਥੇ ਮੌਕੇ ਤੇ ਉਪਸਤਿਤ ਸਨ ਉਹ ACP ਜਾਂ ਉਹਨਾਂ ਦੀ ਸਕਿਉਰਿਟੀ ਦੀ ਲੋਕ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਜੋ ਖੋਨੂ ਇਗਜ਼ਾਮ ਦਿੱਤਾ